ਜੱਗਾ ਵੀਰਾ ਵਧੀਆ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ, ਵਧੀਆ ਕੰਮ ਕਰਨ ਵਾਲਾ ਮੁੰਡਾ ਸੀ। ਇਹਦਾ ਭਰਾ ਬਾਹਰ ਆ ਕੈਨੇਡਾ 'ਚ। ਇਹਦਾ ਵਿਆਹ ਹੋਇਆ ਹੋਇਆ ਸੀ, ਹਜੇ ਵਿਆਹ ਹੋਏ ਨੂੰ ਵੀ ਥੋੜਾ ਟਾਈਮ ਹੀ ਹੋਇਆ ਸੀ, ਐਕਸੀਡੈਂਟ ਹੋ ਗਿਆ, ਵਾਈਫ ਵੀ ਛੱਡ ਕੇ ਚਲੀ ਗਈ। ਘਰ ਦਾ ਜੋ ਪੈਸਾ ਧੇਲਾ ਸੀ ਸਭ ਕੁਝ ਜੱਗੇ ਤੇ ਲਾਤਾ ਮਾਂ ਨੇ। ਬਾਪ ਵੀ ਇਹਦੀ ਟੈਨਸ਼ਨ ਦੇ ਵਿੱਚ ਹੀ ਦੁਨੀਆ ਤੋਂ ਤੁਰ ਗਿਆ। ਸਾਲ ਡੇਢ ਸਾਲ ਪਹਿਲਾਂ ਜਦੋਂ ਇਹ ਸਾਡੇ ਕੋਲੇ ਸੰਸਾਰਦੀਪ ਹੁਣੀ ਵੀਰੇ ਹੁਣੀ ਲੈ ਕੇ ਆਏ ਨੇ, ਤੇ ਉਸ ਦਿਨ ਜੱਗੇ ਵੀਰ ਦੀ ਹਾਲਤ ਤੇ ਅੱਜ ਦੀ ਜ਼ਮੀਨ ਅਸਮਾਨ ਦਾ ਫਰਕ।
ਇਹ ਨੌਜਵਾਨ ਆਪਣੇ ਵਿਆਹ ਤੋਂ ਥੋੜੇ ਟਾਈਮ ਬਾਅਦ ਆਪਣੇ ਸਹੁਰੇ ਘਰ ਜਾ ਰਿਹਾ ਸੀ ਆਪਣੀ ਵਾਈਫ ਨੂੰ ਲੈਣ, ਤੇ ਉੱਥੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਕਿਸੇ ਦੂਜੇ ਮੋਟਰਸਾਈਕਲ ਦੇ ਨਾਲ ਹੋ ਜਾਂਦਾ। ਜੱਗੂ ਕਾਫੀ ਲੰਮਾ ਸਮਾਂ ਕੋਮਾ ਦੇ ਵਿੱਚ ਰਹਿੰਦਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਜੱਗਾ ਵੀਰਾ ਵਧੀਆ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ, ਵਧੀਆ ਕੰਮ ਕਰਨ ਵਾਲਾ ਮੁੰਡਾ ਸੀ। ਇਹਦਾ ਭਰਾ ਬਾਹਰ ਆ ਕੈਨੇਡਾ 'ਚ। ਇਹਦਾ ਵਿਆਹ ਹੋਇਆ ਹੋਇਆ ਸੀ, ਹਜੇ ਵਿਆਹ ਹੋਏ ਨੂੰ ਵੀ ਥੋੜਾ ਟਾਈਮ ਹੀ ਹੋਇਆ ਸੀ, ਐਕਸੀਡੈਂਟ ਹੋ ਗਿਆ, ਵਾਈਫ ਵੀ ਛੱਡ ਕੇ ਚਲੀ ਗਈ। ਘਰ ਦਾ ਜੋ ਪੈਸਾ ਧੇਲਾ ਸੀ ਸਭ ਕੁਝ ਜੱਗੇ ਤੇ ਲਾਤਾ ਮਾਂ ਨੇ। ਬਾਪ ਵੀ ਇਹਦੀ ਟੈਨਸ਼ਨ ਦੇ ਵਿੱਚ ਹੀ ਦੁਨੀਆ ਤੋਂ ਤੁਰ ਗਿਆ ਵਿਚਾਰਾ, ਵੀ ਮੇਰਾ ਜਵਾਨ ਪੁੱਤ ਮੰਜੇ ਤੇ ਪੈ ਗਿਆ। ਪਿੰਡ ਵਾਲਿਆਂ ਨੇ ਵੀ ਬਹੁਤ ਮਦਦ ਕੀਤੀ, ਬਹੁਤ ਪੈਸਾ ਲੱਗਿਆ ਜੱਗੇ ਤੇ। ਚਲੋ ਆਪਰੇਸ਼ਨ ਕਰਾਤੇ ਸਿਰ ਦੇ, ਕਈ ਆਪਰੇਸ਼ਨ ਹੋ ਗਏ। ਉਦੋਂ ਬਾਅਦ ਸਰੀਰ ਵੀ ਨਹੀਂ ਕੰਮ ਦਾ ਰਿਹਾ, ਦਿਮਾਗ ਵੀ ਨਹੀਂ ਕੰਮ ਦਾ ਰਿਹਾ, ਤੇ ਘਰੇ ਪਿਆ ਤੇ ਆ ਮਾਂ ਰੋਟੀ ਖਵਾਈ ਜਾਂਦੀ ਸੀ। ਹੁਣ ਤਾਂ ਰੋਟੀ ਵੱਲੋਂ ਵੀ ਬਹੁਤ ਔਖੇ ਸੀ। ਸਾਲ ਡੇਢ ਸਾਲ ਪਹਿਲਾਂ ਜਦੋਂ ਇਹ ਸਾਡੇ ਕੋਲੇ ਸੰਸਾਰਦੀਪ ਹੁਣੀ ਵੀਰੇ ਹੁਣੀ ਲੈ ਕੇ ਆਏ ਨੇ, ਤੇ ਉਸ ਦਿਨ ਜੱਗੇ ਵੀਰ ਦੀ ਹਾਲਤ ਤੇ ਅੱਜ ਦੀ ਜ਼ਮੀਨ ਅਸਮਾਨ ਦਾ ਫਰਕ। ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਸੀਸਾਂ ਨੇ ਜੱਗੇ ਵੀਰ ਨੂੰ ਪਹਿਲਾਂ ਨਾਲੋਂ ਬਹੁਤ ਠੀਕ ਕਰਤਾ। ਧੰਨ ਆ ਮਾਂ ਜਿਹੜੀ ਦਿਨ ਰਾਤ ਸੇਵਾ ਕਰ ਰਹੀ ਹੈ, ਦਿਨ ਰਾਤ ਆਪਣੇ ਪੁੱਤ ਦੇ ਨਾਲ ਬਹਿਣਾ ਪੈਣਾ ਸੌਣਾ ਉੱਠਣਾ, ਹਰ ਚੀਜ਼ ਆਪਣੇ ਪੁੱਤ ਲਈ ਦਿਨ ਰਾਤ ਕਰ ਰਹੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਜੱਗਾ ਵੀਰਾ ਸਾਡਾ ਜਿਹੜੇ ਇਹਦੇ ਦਿਮਾਗ ਤੇ ਸੱਟ ਲੱਗਣ ਦੇ ਨਾਲ ਪ੍ਰੋਬਲਮ ਆਈ ਆ, ਉਹ ਸੱਚੇ ਪਾਤਸ਼ਾਹ ਕਿਰਪਾ ਕਰਨ ਛੇਤੀ ਛੇਤੀ ਠੀਕ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।